ਕੰਪੈਨ ਜਦੋਂ ਅੰਦਰੋਂ ਵੱਢਦੀ ਆ, ਫੇਰ ਇਹ ਖੰਭੇ ਦਾ ਪਤਾ ਲੱਗਦਾ ਵੀ ਕਿੱਡਾ ਜ਼ਿਆਦਾ ਵੱਡਾ, ਕਿੰਨੇ ਜ਼ਿਆਦਾ ਏਰੀਆ ਦੇ ਵਿੱਚ ਫੈਲਿਆ ਹੋਇਆ ਵਾ। ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੈਗਾ ਜੀਰੀ ਵੱਢਣ ਵਾਲਾ ਦਿਨ।
ਤੇ ਅੱਜ ਵੱਡੇ ਕਿਸਾਨ ਖੇਤ ਚੱਲੇ ਆ।
ਅੱਜ ਸਾਰੇ ਵੱਡੇ ਕਿਸਾਨ ਖੇਤ ਚੱਲੇ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਆ। ਅਸੀਂ ਦੋ ਹਲੇ ਘੱਟ ਐਕਸਪੀਰੀਅੰਸ ਵਾਲੇ ਬੰਦੇ ਆ। ਸਾਡਾ ਤੀਜਾ ਐਕਸਪੀਰੀਅੰਸ, ਜਿਹੜਾ ਸਭ ਤੋਂ ਵੱਧ ਐਕਸਪੀਰੀਅੰਸਡ ਬੰਦਾ, ਉਹ ਦਰਵਾਜ਼ਾ ਲਾ ਕੇ ਬਾਹਰ ਖੜਾ ਵਾ। ਇਹ ਜੀਰੀ ਤੇ ਜਿਹੜਾ ਇੱਦਾਂ ਜਾਂਦੇ ਹੁੰਦੇ ਆ ਨਾ, ਜਦੋਂ ਵੱਢੀ ਜਾਂਦੀ, ਅਸੀਂ ਹਰੇਕ ਸਾਲ ਹੀ ਜਾਂਦੇ ਆ। ਉਹਦੇ ਨਾਲ ਉੱਥੇ ਆ ਕੇ ਅਸੀਂ ਕੋਈ ਬਾਹਲਾ ਕੰਮ ਤਾਂ ਕਰਨਾ ਨਹੀਂ ਹੁੰਦਾ ਹੈਗਾ, ਪਰ ਐਂ ਹੁੰਦਾ ਵੀ ਨਾਲ ਹੈਲਪ ਹੋ ਜਾਂਦੀ।
ਆ ਜਾ।
ਜਿਹੜੇ ਛੋਟੇ-ਮੋਟੇ ਕੰਮ ਹੁੰਦੇ ਨੇ ਨਾ, ਉਹਦੇ ਵਿੱਚ ਅਸੀਂ ਹੈਲਪ ਕਰਾਉਂਦੇ ਹਾਂ। ਮੰਡੀ ਦੇ ਵਿੱਚ ਬਹਿ ਜਾਂਦੇ ਹਾਂ, ਟਰਾਲੀ ਦੇ ਨਾਲ ਜਾਣਾ, ਚਾਹ ਪਾਣੀ ਦੇਣਾ, ਥੋੜ੍ਹਾ ਬਹੁਤਾ ਕਰਨਾ, ਉਹਦੇ ਨਾਲ ਹੀ ਕੰਮ ਸੌਖਾ ਹੋ ਜਾਂਦਾ। ਮੈਂ ਤਾਂ ਨਹੀਂ ਕਦੇ ਗਈ ਹੈਗੀ, ਤੂੰ ਕਦੇ ਗਈ ਆ ਪਹਿਲਾਂ ਉੱਥੇ?
ਬਾਕੀ ਨੋ।
ਸੋ ਇਹ ਵੀ ਤਿਆਰ ਹੋ ਗਈ, ਕਹਿੰਦੀ ਮੈਂ ਵੀ ਦੇਖ ਆਉਂਦੀ ਹਾਂ, ਮੈਂ ਵੀ ਜਾ ਆਉਂਦੀ ਹਾਂ।
ਡੈਡੀ ਕਹਿੰਦੇ ਆ ਜੀ ਚੱਲ।
ਤੇ ਰਾਜਦੀਪ ਦੀ ਵੀ ਛੁੱਟੀ ਹੋ ਗਈ ਅੱਜ।
ਬਾਕੀ ਫੇਰ ਜੇ ਹੁਣ ਮੈਨੂੰ ਕਿਸਾਨ ਯੂਨੀਅਨ ਦੀ ਪ੍ਰਧਾਨ ਬਣਾਇਆ, ਫੇਰ ਮੇਰਾ ਹੱਕ ਬਣਦਾ।
ਰਾਜਦੀਪ ਦੀ ਵੀ ਛੁੱਟੀ ਕਰਾਈ ਆ। ਉਹ ਛੁੱਟੀ ਤਾਂ ਉਹਨੇ ਚਾਅ ਨਾਲ ਕਰ ਲਈ, ਬਾਅਦ ਚੋਂ ਵਿਚਰਦਾ ਸੀ ਥੋੜ੍ਹਾ ਜਿਹਾ, ਤੜਫੜ ਜਿਹੀ ਕਰਦਾ ਸੀਗਾ, ਪਰ ਫਿਰ ਮੰਨ ਗਿਆ ਜਾਣ ਨੂੰ। ਬਾਹਰ ਖੜਾ ਬਹੁਤ angrily face, angry young man ਬਣਿਆ ਖੜਾ ਵਾ।
ਹੁਣ ਵੀ ਜਾਣ ਕੇ ਨਹੀਂ ਆ ਰਿਹਾ, ਹੁਣ ਵੀ ਨਹੀਂ ਆ ਰਿਹਾ।
ਆਪਾਂ ਚੱਲਦੇ ਹਾਂ। ਡੈਡੀ ਨੇ ਕਿਹਾ ਸੀਗਾ ਪੌਣੇ ਕੁ ਦਸ ਆ ਜਿਓ, ਆਪਾਂ ਦਸ ਕੁ ਵਜੇ ਪਹੁੰਚਾਂਗੇ ਉੱਥੇ। ਚਲੋ ਚੱਲੀਏ।
ਵਾਹਿਗੁਰੂ ਸੁੱਖ ਰੱਖੇ।
ਆਪਾਂ ਪਹੁੰਚ ਗਏ ਜੀ ਮੋਟਰ ਤੇ। ਆਪਾਂ ਨੂੰ ਘਰੇ ਥੋੜ੍ਹਾ ਜਿਹਾ ਜਾਣਾ ਪਿਆ ਸੀ ਵਾਪਸ,
ਅਸੀਂ ਪੱਤਾ ਲੈ ਕੇ ਆਏ ਆ।
ਤੇ ਇਹਨਾਂ ਨਾਲ ਵਿਚਾਰਿਆਂ ਨਾਲ ਧੋਖਾ ਹੋ ਗਿਆ। ਇਹਨਾਂ ਨੂੰ ਸਵੇਰੇ ਕਿਹਾ ਗਿਆ, ਰਾਜਦੀਪ, ਇਹਨਾਂ ਨੂੰ ਕਿਹਾ ਗਿਆ ਵੀ ਸਵੇਰੇ ਬਸ ਦਸ ਵਜੇ ਜਾਣਾ, ਗਿਆਰਾਂ ਵਜੇ ਮੁੜ ਆਉਣਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਵੇਰ ਦੇ ਦਸ ਵਜੇ ਤੇ ਮੁੜਨਾ ਰਾਤ ਦੇ ਗਿਆਰਾਂ ਵਜੇ ਆ। ਇਹ ਕਹਿੰਦੇ ਹੁਣ ਸਾਡੇ ਨਾਲ ਧੋਖਾ ਹੋ ਗਿਆ।
ਇੱਧਰ ਤਾਂ ਪਾਣੀ ਲੱਗਿਆ ਹੋਇਆ, ਵੱਢਣੀ ਕਿਹੜੀ ਆਹ?
ਇੱਧਰ ਹੀ ਵੱਢਣੀ, ਉਹ ਆਪੇ ਵੱਢ ਲੈਣਗੇ, ਜਿਹੜੀ ਮਰਜ਼ੀ ਵੱਢਣੀ, ਡੈਡੀ ਉਹਨਾਂ ਨੂੰ ਪਤਾ ਵਾ। ਆਪਾਂ ਤਾਂ ਸਿਰਫ ਨਾਲ ਹੈਲਪਿੰਗ ਹੈਂਡ ਆ, ਯੈਸ ਸਰ ਯੈਸ ਸਰ ਕਰਨੇ ਆ ਆਪਾਂ, ਯੈਸ ਬੌਸ ਯੈਸ ਸਰ।
ਅੱਜ ਨਾ ਕਹਿ ਵੀ ਨਹੀਂ ਸਕਦੇ ਫਿਰ।
ਦੇਖੋ, ਇੱਕ ਸਾਡਾ ਬੰਦਾ ਸੀਗਾ ਜਵਾਕ, ਪਿਛਲੇ ਸਾਲ ਵੀ ਆਇਆ ਸੀਗਾ, ਡੈਡੀ ਕਹਿੰਦੇ ਐਤਕੀ ਵਾਰ ਉਹਦਾ ਪੇਪਰ ਸੀਗਾ ਵਿਚਾਰੇ ਦਾ।
ਇੱਕ ਗੱਲ ਆ, ਜਦੋਂ ਵੀ ਖੇਤਾਂ ਦੇ ਵਿੱਚ ਸੀਜ਼ਨ ਹੁੰਦਾ ਆ, ਖੇਤਾਂ 'ਚ ਮਤਲਬ ਵੀ ਹਾੜੀ ਸਾਉਣੀ ਟਾਈਮ ਹੁੰਦਾ ਆ, ਉਦੋਂ ਹੀ ਸਾਰਿਆਂ ਦੇ ਘਰਾਂ ਦੇ ਵਿੱਚ ਜਿਹੜੇ ਬਾਪੂ ਹੁੰਦੇ ਆ, ਉਹਨਾਂ ਦਾ ਬੀਪੀ ਹਾਈ ਹੁੰਦਾ ਆ।
ਇਹ ਤਾਂ ਹਾਂ ਕੰਮ ਦਾ ਪ੍ਰੈਸ਼ਰ ਹੁੰਦਾ ਫਿਰ ਫਿਰ ਇਹ ਹਰੇਕ ਕਹਾਣੀ ਘਰ ਘਰ ਕੀ ਆ ਇਹ।
ਕੰਮ ਦੇ ਪ੍ਰੈਸ਼ਰ 'ਚ ਸਾਰੇ ਘਰਾਂ 'ਚ ਹੀ ਹੁੰਦਾ ਆ।
ਤੇ ਇੱਕ ਦੂਜੀ ਗੱਲ ਆ ਵੀ ਹਵਾ ਜਮਾਂ ਹੀ ਬੰਦ ਹੋਈ ਪਈ ਆ, ਰੁਕੀ ਪਈ ਆ ਜਮਾਂ ਹੀ। ਗਰਮੀ ਜੀ ਨੂੰ ਬੂਸਟ ਕਰ ਦਿੰਦੀ ਆ, ਉਹ ਫਿਰ ਔਖਾ ਹੋਰ ਹੋ ਜਾਂਦਾ ਵਾ। ਉੱਦਾਂ ਗਰਮੀ ਇੰਨੀ ਨਹੀਂ ਹੈਗੀ, ਪਰ ਹਵਾ ਨਾ ਹੋਣ ਕਰਕੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਜੀ ਡੈਡੀ ਲੱਗੇ ਹੋਏ ਨੇ ਇੱਧਰ, ਤੇ ਕੰਬਾਈਨ ਵੀ ਪਹੁੰਚ ਚੁੱਕੀ ਆ। ਪੂਰਾ ਟਾਈਮ ਵਧੀਆ ਵਾ, ਕਈ ਵਾਰ ਬਹੁਤ ਲੇਟ ਹੋ ਜਾਂਦੇ ਨੇ, ਉਦੋਂ ਫਿਰ ਬਹੁਤ ਔਖਾ ਹੋ ਜਾਂਦਾ ਵਾ। ਤੇ ਇੱਧਰ ਮੋਟਰ ਚੱਲ ਰਹੀ ਆ। ਹੈਲੋ ਰਾਜਦੀਪ, ਹਾਲੇ ਪਾਣੀ ਚੱਲ ਰਿਹਾ ਇੱਧਰ, ਅੱਧੇ ਨੂੰ ਪਾਣੀ ਦਿੱਤਾ ਜਾ ਰਿਹਾ, ਤੇ ਇੱਧਰਲੀ ਸਾਈਡ ਵਾਲਾ ਮੈਨੂੰ ਲੱਗਦਾ ਪੋਰਸ਼ਨ ਕੱਟਣਾ ਹੋਊਗਾ।
ਵਾਹਿਗੁਰੂ ਸੁੱਖ ਸੁੱਖ ਰੱਖੇ, ਵਧੀਆ ਵਧੀਆ ਕੰਬਾਈਨ ਚੱਲੇ, ਫਿਰ ਅਸੀਂ ਛੇਤੀ ਛੇਤੀ ਜਾਈਏ।
ਸੁੱਖ ਇਹਨਾਂ ਨੂੰ ਆਇਆ ਵੀ ਜਿੰਨੀ ਕੰਬਾਈਨ ਸਮੂਥ ਚੱਲੂ, ਉਹਨਾਂ ਦੀ ਛੇਤੀ ਪਹੁੰਚਾਂਗੇ।
ਹੁਣ ਅਸੀਂ ਛੇਤੀ ਜਾਵਾਂਗੇ।
ਦਸ ਵੱਜ ਗਏ ਸੀ, ਗਿਆਰਾਂ ਵਜੇ ਤੱਕ ਘਰੇ ਪਹੁੰਚ ਜਾਈਏ।
ਮੈਂ ਵੈਸੇ ਤਾਂ ਕੋਈ ਨਹੀਂ, ਪਰ ਇੰਨਾ ਚਿਰ, ਪਰ ਮੈਂ ਬਹੁਤ ਹੈਰਾਨ ਆ ਉੱਥੇ ਕੰਬਾਈਨ ਆ ਕਿਵੇਂ ਰਹੀ ਆ।
ਪਹੀ ਤੇ ਦੇਖ ਲੈ, ਸਕਿੱਲ ਹੀ ਆ ਇਹ।
ਸਕਿੱਲ ਹੀ ਆ, ਉਹਦੇ ਗੱਡੀ ਕੱਢਣੀ ਵੀ ਔਖੀ ਲੱਗ ਰਹੀ ਹੁੰਦੀ ਆ ਜਿੱਥੋਂ ਕੰਬਾਈਨ ਲੈ ਕੇ ਆ ਰਹੇ। ਤੇ ਇੱਧਰ ਡੈਡੀ ਵੀ ਆ ਗਏ ਦੂਜੀ ਮੋਟਰ ਤੋਂ ਇੱਧਰ ਨੂੰ।
ਉਧਰੋਂ ਡੈਡੀ ਨੇ ਤਾਂ ਆਉਣਾ ਹੀ ਆ।
ਡੈਡੀ ਭਿੱਜੇ ਪਏ ਨੇ, ਵਾਪਸ ਹੀ ਨਾ ਆ ਗਿਆ ਡੈਡੀ।
ਸ਼ੁਕਰ ਸ਼ੁਕਰ ਬਾਬਾ ਜੀ, ਤੁਹਾਨੂੰ ਤੈਨੂੰ ਪਤਾ ਲੱਗਿਆ ਵੀ ਡੈਡੀ ਨੂੰ ਪਸੀਨਾ ਆ ਗਿਆ।
ਮੈਨੂੰ ਤਾਂ ਪਤਾ ਡੈਡੀ, ਅਸੀਂ ਤਾਂ
ਉਹ ਤਾਂ ਗਰਮੀ ਬਹੁਤ ਆ।
ਉਹ ਤੁਹਾਡੇ ਛੋਟੀ ਲਾਣੇਦਾਰ ਤੇ ਛੋਟੀ ਲਾਣੇਦਾਰ ਨਹੀਂ ਆ ਗਈ ਮੇਰੇ।
ਮੰਨਦੇ ਆ ਜੀ।
ਆ ਸਾਈਡ ਤੇ ਸਾਡੇ ਵਧੀਆ ਜਗ੍ਹਾ ਜੀ ਪਈ ਆ, ਉਰੇ ਪਾਰਕਿੰਗ ਵੀ ਲੱਗ ਜਾਂਦੀ ਆ। ਉਹ ਕੰਬਾਈਨ ਵਾਲੇ ਹੁਣ ਉਹਦੇ ਮੂਹਰੇ ਅਟੈਚਮੈਂਟ ਕਰਨਗੇ। ਗੋਰਾ ਵੀਰਾ ਵੀ ਟਰੈਕਟਰ ਲੈ ਕੇ ਆ ਗਿਆ, ਕਟਰ ਅਟੈਚ ਕਰ ਲੈਣਾ ਉਹਨਾਂ ਨੇ। ਆ ਵੈਸੇ ਹਰਾ ਭਰਾ ਲੱਗਦਾ ਬੜਾ ਸੋਹਣਾ ਹੁੰਦਾ, ਬੰਦੇ ਨੂੰ ਉੱਪਰੋਂ ਦੇਖ ਕੇ ਆਸਮਾਨ ਚ ਲੱਗੂਗਾ ਵੀ ਕਿੰਨੀ ਜ਼ਿਆਦਾ ਗ੍ਰੀਨਰੀ ਆ। ਡਰੋਨ ਸ਼ਾਟ ਨਾਲ ਵੀ ਲੱਗਦਾ ਹੁੰਦਾ, ਪਰ ਹੁੰਦੀ ਹੈ ਜੀਰੀ ਆ। ਹੁਣ ਤਾਂ ਵੀ ਸਾਰਿਆਂ ਨੂੰ
ਮੱਥਾ ਟੇਕ ਲਿਆ।
ਮੈਂ ਦੇਖ ਆਈ।
ਅੱਗੇ ਵੈਸੇ ਗੁੜ ਨਾਲ ਟੇਕਦੇ ਹੁੰਦੇ ਆ।
ਇਹ ਕਹਿੰਦਾ ਮੈਂ ਤਾਂ ਦੇਖਾ ਨਹੀਂ ਆਇਆ। ਦੇ ਦੋ ਖੁੱਲੀ ਚੱਜ ਨਾਲ ਤਾਂ ਦੇ ਦਿੰਦੇ।
ਇੱਕ ਫਾਇਦਾ ਹੋ ਗਿਆ ਹੁਣ ਤਾਂ।
ਹੈਂ, ਉਧਰ ਜਾ ਕੇ ਮੈਂ ਕਿਹਾ ਆਰਾਮ ਨਾਲ ਬੈਠ ਕੇ ਛਕ ਲਾਂਗੇ।
ਅੱਛਾ, ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ।
ਇਹਨਾਂ ਨੂੰ ਇਹਨਾਂ ਨੂੰ ਆਪਣੇ ਤੱਕ ਮਤਲਬ।
ਨਹੀਂ, ਅਸੀਂ ਕੀ ਕਹਿੰਦੇ ਆ, ਸਾਡੀ ਟੈਨਸ਼ਨ ਤੇ ਸ਼ੱਕ ਨਾ ਕਰੋ।
ਗਰਮਾ ਗਰਮ ਪਈ ਆ ਦੇਖ ਨਾ। ਹੋਰ ਲੈਣੀ ਰਾਜ? ਰਾਜ ਨੂੰ ਬੜੀ ਸਵਾਦ ਲੱਗੀ।
ਲੈ ਲਾਂਗੇ।
ਗੱਲ ਸੁਣ, ਇਹ ਕੁਦਰਤੀ ਆ, ਮੋਟਰ ਤੇ ਆ ਗਈ, ਸਵਾਦ ਲੱਗਿਆ ਤੇ
ਰਾਜੀਵ ਕਹਿੰਦਾ, ਰਾਜੀਵ ਕਹਿੰਦਾ ਸਵਾਦ ਹੀ ਬਹੁਤ ਆ।
ਚੀਜ਼ਾਂ ਜ਼ਿਆਦਾ ਸਵਾਦ ਲੱਗਦੀਆਂ ਨੇ।
ਹਾਂ, ਤੇ ਸਵਾਦ ਆ।
ਇਹ ਡੈਡੀ ਹੋਰੇ ਤਿਆਰੀ ਕਰੀ ਫਿਰਦੇ ਨੇ।
ਕੀ
ਇਹ ਕਹਿੰਦੇ ਪਾਪਾ ਕਹਿੰਦੇ ਨੇ ਵੀ ਦਸ ਵਜੇ ਜਾਣਾ, ਗਿਆਰਾਂ ਵਜੇ ਘਰੇ ਤੁਸੀਂ। ਮੈਂ ਕਿਹਾ ਰਾਤ ਦੇ ਗਿਆਰਾਂ ਵਜੇ ਕਹਿੰਦੇ ਨੇ।
ਅੱਜ ਤਾਂ ਮਸ਼ੀਨ ਆਈ ਆ।
ਸਾਡੇ ਨਾਲ ਤੇ ਕਲੋਲ ਹੋ ਗਈ।
ਇਹ ਤਾਂ ਉਰੇ ਆ ਕੇ ਕਹਿੰਦੇ ਵੀ ਅੱਛਾ ਸੱਚੀ ਮੈਂ ਹੁੰਦਾ ਇੰਨਾ ਟਾਈਮ ਲੱਗਣਾ।
ਹਾਂ ਹਾਂ।
ਸੱਚੇ ਪਾਤਸ਼ਾਹ ਵਧੀਆ ਵਧੀਆ ਵੱਢੀ ਜਾਵੇ, ਕੋਈ ਵਿਘਨ ਬੁਗਨ ਨਾ ਆਵੇ। ਕਿੰਨਾ ਸੋਹਣਾ ਵਿਊ ਆ ਰਿਹਾ ਵਾ। ਸੋ ਸ਼ੁਰੂ ਕਰ ਲਈ ਜੀ ਆਪਾਂ। ਹਲੇ ਇੱਕ ਟਰਾਲੀ ਆਈ ਆ, ਇੱਕ ਟਰਾਲੀ ਹੋਰ ਆ ਜਾਣੀ ਆ, ਫੇਰ ਬੈਕ ਟੂ ਬੈਕ ਗੇੜੇ ਸ਼ੁਰੂ ਹੋ ਜਾਣਗੇ ਸਾਰੇ। ਪਹਿਲੀ ਬੋਗੀ ਜੀ ਭਰ ਗਈ, ਕਿਉਂਕਿ ਜਿਹੜਾ ਆਪਾਂ ਜਾਣਦੇ ਵੀ ਪਹਿਲਾ ਗੇੜਾ ਹੁੰਦਾ ਉਹ ਗੇੜਾ ਹੀ ਬਹੁਤ ਵੱਡਾ ਹੁੰਦਾ ਸਾਰਾ ਬਾਉਂਡਰੀ ਤੇ। ਜਿਉਂ-ਜਿਉਂ ਗੇੜਾ ਛੋਟਾ ਹੋਈ ਜਾਣਾ ਤਿਉਂ ਤਿਉਂ ਭਰਨ ਫਿਰ ਟਾਈਮ ਲੱਗੀ ਜਾਂਦਾ ਹੁੰਦਾ।
ਚਾਹ ਬਣਾਤੀ ਆਪਾਂ ਨੇ। ਡੈਡੀ ਨੇ ਸਾਡੇ ਆਉਣ ਤੋਂ ਪਹਿਲਾਂ ਪਾਣੀ ਤੇ ਦੁੱਧ, ਸੌਰੀ ਦੁੱਧ ਨਹੀਂ, ਪੱਤੀ ਤੇ ਉਹ ਪਾ ਕੇ ਰੱਖਿਆ ਹੋਇਆ ਸੀ ਮਿੱਠਾ।
ਰੈਡੀ ਕਰਕੇ ਰੱਖਿਆ ਹੋਇਆ ਸੀਗਾ।
ਦੁੱਧ ਪਾਤਾ, ਹੁਣ ਪਤਾ ਨਹੀਂ ਥੋੜੀ ਹੋਊਗੀ ਕਿ ਬਾਹਲੀ ਹੋਊਗੀ।
ਇਹਦੀ ਕੰਡ ਵੀ ਲੜਦੀ ਹੁੰਦੀ ਹੈ ਜੀਰੀ ਵਾਲੀ ਦੀ ਹਨਾ।
ਐਸੀ ਇਹ ਥੋੜੀ ਵੀ ਹੋ ਸਕਦੀ ਹੈ ਕਿਉਂਕਿ ਡੈਡੀ ਨੇ ਜਿੰਨੀ ਮੈਜਰਮੈਂਟ ਰੱਖੀ ਸੀ ਮੈਨੂੰ ਉਹਦੇ ਹਿਸਾਬ ਤੇ ਕਹਿ ਕੇ ਗਏ ਸੀਗੇ।
ਹਾਂ ਕੋਈ ਨਾ, ਉਸ ਹਿਸਾਬ ਨਾਲ ਡੈਡੀ ਨੇ ਥੋੜੀ ਥੋੜੀ ਪਾ ਕੇ ਪਿਲਾ ਦੇਣੀ।
ਗਲਾਸ ਨਹੀਂ ਹੈਗੇ, ਚਾਹ ਪਤਾ ਨਹੀਂ ਕਿਵੇਂ ਪੀਣੀ ਹੈ।
ਕੋਈ ਨਹੀਂ, ਦੇਖਦੇ ਆ ਕੀ ਕਰਦੇ ਆ। ਆ ਬੰਦੇ ਸਾਡੇ ਦੁਖੀ ਹੋਏ ਪਏ ਨੇ।
ਨਹੀਂ,
ਇਹ ਕਹਿੰਦੇ ਸਾਨੂੰ ਕੁਝ ਖਾਣ ਪੀਣ ਨੂੰ ਚਾਹੀਦਾ, ਠੰਡਾ ਪਿਆ ਪਰ ਉਰੇ ਠੰਡਾ ਗਰਮ ਪਿਆ ਵਾ,
ਦੁਖੀ ਤਾਂ ਨਹੀਂ ਹੋਏ ਹੈਗੇ। ਮੈਂ ਕਿਹਾ ਮੈਂ ਕੰਮ ਕਰਾ ਸਕਦੀ ਹਾਂ, ਪਰ ਮੈਂ ਚਾਹੁੰਦੀ ਨਹੀਂ ਹੈਗੀ ਉਨੇ ਦਾ ਮੈਂ ਕੰਮ ਨਹੀਂ ਕਰਨਾ ਜਿੰਨੇ ਹਾਕਮ ਡਾਕਟਰ ਦੇ ਪੈਸੇ ਬਣ ਜਾਣੇ ਆ।
ਬਿਮਾਰ ਹੋਏ ਤੇ। ਰਾਜਦੀਪ ਤੂੰ ਠੀਕ ਆ?
ਨਾ।
ਕਿਉਂਕਿ ਮੈਨੂੰ ਹਲੇ ਡਾਕਟਰ ਨੇ
ਬਾਰਾਂ ਵੱਜ ਗਏ ਰਾਤ ਦੇ, ਗਿਆਰਾਂ ਵੱਜਣ ਸਿਰਫ ਗਿਆਰਾਂ ਘੰਟੇ ਰਹਿ ਗਏ।
ਮੈਨੂੰ ਡਾਕਟਰ ਨੇ ਕਿਹਾ ਵੀ ਹਲੇ ਮੈਂ ਦੁਬਾਰਾ ਟੈਸਟ ਵੀ ਨਹੀਂ ਕਰਾਇਆ, ਉਹਨੇ ਵੈਸੇ ਵੀ ਕਿਹਾ ਵੀ ਮਹੀਨਾ ਹਲੇ ਤੈਨੂੰ ਵੀਕਨੈਸ ਰਹੂਗੀ।
ਸਰਵਿਸ ਪੂਰੀ ਜ਼ਿਆਦਾ ਸੁਪਰ ਫਾਸਟ ਆ ਜੀ, ਦੇਖੋ ਨਾਲ ਦੀ ਨਾਲ ਸਾਰੇ ਕੰਮ ਨਿਬੜੀ ਜਾ ਰਹੇ ਨੇ। ਤੇ ਹਾਂ ਉੱਥੇ ਮੈਨੂੰ ਲੱਗਦਾ ਪਹਿਲੀ ਟਰਾਲੀ ਭਰ ਗਈ ਪੂਰੀ, ਜਾਂ ਭਰਨੇ ਵਾਲੀ ਹੋਣੀ ਆ। ਉਹਦੇ ਨਾਲ ਅੰਕਲ ਜੀ ਆਏ ਨੇ, ਉਹ ਜਾਣਗੇ ਪਹਿਲੀ ਟਰਾਲੀ ਨਾਲ ਮੰਡੀ 'ਚ ਬੈਠਣਗੇ। ਵਾਹ ਵੀ ਵਾਹ, ਮੈਂ ਇਹ ਨਹੀਂ ਮੈਨੂੰ ਪਤਾ ਸੀ ਵੀ ਅੱਜ ਆਹ ਕੰਮ ਵੀ ਸ਼ੁਰੂ ਹੋ ਜਾਣਾ। ਮਾਂਜੇ ਕੀ ਪੋਜੀਸ਼ਨ ਹੋ ਗਈ ਚੇਂਜ,
ਅਸੀਂ ਠੰਡੇ ਠੰਡੇ ਥਾਂ ਤੇ ਆਏ ਹਾਂ।
ਐ ਉਹ ਤੇ ਪੂਰਾ ਚੱਲ ਮੋੜ ਚੱਲ ਰਿਹਾ ਰਾਜਦੀਪ ਦਾ।
ਹੋਰ ਬਹੁਤ ਹੋ ਰਿਹਾ ਵੇ।
ਪਾਣੀ ਵਧੀਆ, ਮੇਰਾ ਵੀ ਜੀ ਕਰਦਾ ਵਾਰ ਮੈਂ ਪੈਰ ਡੈਡੀ ਨੰਗੇ ਪੈਰੀ ਫਿਰੀ ਜਾਂਦੇ ਨੇ, ਡੈਡੀ ਵਾਲੇ ਕਾੜੇ ਨੇ।
ਇੰਨੀ ਸੋਹਣੀ ਨੀਂਦ ਆ ਰਹੀ ਸੀਗੀ।
ਡੈਡੀ ਦਾ ਗੋਡਾ ਝੂੰਟੇ 'ਚ ਮਾਰ, ਡੈਡੀ ਭੱਜ ਕੇ, ਮੈਂ ਕਿਹਾ ਥੱਲੇ ਹੀ ਨਾ ਆ ਜਾਣ, ਕੰਬਾਈਨ ਚੜ੍ਹਦੇ ਨੇ ਜਦੋਂ ਐ ਜੇ ਹਿੱਲ ਕੇ ਚੜ੍ਹ ਜਾਂਦੇ ਨੇ ਮਿੰਟ 'ਚ।
ਮੈਂ ਦੇਖਿਆ ਸੀ, ਮੈਂ ਕਿਹਾ ਬਾਹਲੇ ਔਖੇ ਚੜੇ ਨੇ।
ਹਾਂ ਅਪਡੇਟ ਇਹ ਆ ਵੀ ਆਪਣੀ ਪਹਿਲੀ ਟਰਾਲੀ ਚਲੀ ਗਈ, ਦੂਜੀ ਟਰਾਲੀ ਤੇ ਹੁਣ ਦੇਖਦੇ ਆ ਵੀ ਕੱਲਾ ਰਾਜਦੀਪ ਦਾ ਜਾਊਗਾ ਕਿ ਮੈਕ ਤੇ ਰਾਜਦੀਪ ਦੋਨੇ ਜਾਣਗੇ।
ਮੈਂ ਤੇ ਭਾਬੀ ਦੋਨੇ ਜਾਵਾਂਗੇ ਫਿਰ ਉੱਥੋਂ ਬੱਸ ਚੜ੍ਹ ਕੇ ਘਰੇ।
ਤੁਸੀਂ ਭਾਵੇਂ ਸਾਨੂੰ ਸਾਰੀ ਦਿਹਾੜੀ ਬਿਠਾਈ ਰੱਖੋ, ਬਸ ਸਾਨੂੰ ਚੀਜ਼ੀਆਂ ਲਿਆ ਦਿਓ।
ਕੀ ਖਾਣ ਨੂੰ ਜੀ ਕਰਦਾ ਤੁਹਾਡਾ?
ਸਾਡਾ ਉਹ ਗੋਰੇ ਵੀਰੇ ਕੇ ਘਰੇ ਇੱਕ ਭੁਜੀਆ ਹੁੰਦਾ ਆ, ਉਹ ਖਾਂਦੇ ਹੁੰਦੇ ਆ ਅਸੀਂ।
ਹਾਂ ਅੱਛਾ, ਹੁਣ ਤੂੰ ਕਹਿੰਦੀ ਵੀ ਪੂਜੀ ਉਰੇ ਆ ਜਾਵੇ। ਹੈਂ
ਅਸੀਂ ਉਹਨਾਂ ਨੂੰ ਫੋਨ ਕਰ ਲਿਆ, ਉਹ ਕਹਿੰਦੇ ਕਰਨ ਜੇ ਆ ਗਿਆ ਤਾਂ ਭੇਜ ਦੂੰਗੀ, ਹੋਰ ਤਾਂ ਕੋਈ ਸੋਲਿਊਸ਼ਨ ਨਹੀਂ ਹੈਗਾ।
ਉਹ ਤਾਂ ਉਰੇ ਆ, ਟਰੈਕਟਰ ਤੇ ਆ ਉਹ ਤਾਂ
ਆਪੇ ਹੀ ਚਲੇ ਜਾਂਦੇ ਆ ਉੱਥੇ।
ਹੁਣ ਸਾਨੂੰ ਗੱਡੀ ਨੀ ਚਲਾਉਣੀ ਆਉਂਦੀ, ਨਹੀਂ ਅਸੀਂ ਲੈ ਜਾਂਦੇ।
ਤੁਰ ਕੇ ਆਹ ਬੱਟੋ ਬੱਟ।
ਇੰਨੀ ਕੁ ਤਾਂ ਗੱਡੀ ਮੈਨੂੰ ਚਲਾਉਣੀ ਆਉਂਦੀ ਆ, ਮੇਰਾ ਘਰ ਵਾਲਾ ਅੱਗੇ ਦੇਖਦਾ।
ਬਸ ਕਰ ਬਸ ਕਰ ਬਸ ਕਰ, ਸਟਾਰਟ ਬਟਨ ਪਤਾ ਨਹੀਂ ਲੱਗਦਾ ਹੁੰਦਾ ਕਿੱਥੇ ਆ।
ਮੈਨੂੰ ਪਤਾ ਆ।
ਬ੍ਰੇਕ ਹਰੇਕ ਵਾਰ ਪੁੱਛਣ ਲੱ ਬੈਠਣ ਲੱਗੀ ਪੁੱਛੂਗੀ ਬ੍ਰੇਕ ਕਿਹੜੇ ਪਾਸੇ ਆ, ਰੇਸ ਕਿਹੜੇ।
ਆ ਤਾਂ ਫੇਰ ਕੀ ਆ, ਮਾੜਾ ਜਿਹਾ ਕਨਫਰਮ ਕਰਨਾ ਤਾਂ ਵੀ ਮਾੜੀ ਗੱਲ ਨਹੀਂ ਹੈਗੀ।
ਚੱਪਲ ਲੈ ਜਾਵੇ ਉਧਰ।
ਚੱਪਲ ਨਾ ਰੁੜ ਜੇ ਤੇਰੀ, ਧਿਆਨ ਨਾਲ।
ਰਾਜਦੀਪ, ਚੱਲੀਏ ਆਪਾਂ ਗੱਡੀ ਲੈ ਕੇ?
ਹਾਂਜੀ। ਕੱਢੋ ਠੀਕ ਹੈ, ਰਾਜ ਕਰ ਕਮਾਨੀ ਆ ਟਰੱਕ ਰੁੱਤ ਕੇ।
ਮੈਂ ਚਲਾ ਲੈਂਦੀ।
ਆਹ ਕਟਰ ਵਾਲੇ ਅੰਕਲ ਨੇ ਬਾਈ ਨੇ ਬਾਹਲੀ ਉੱਚੀ ਗਾਣੇ ਲਾਏ ਨੇ, ਮਿਸ ਪੂਜਾ ਦਾ ਲਾਇਆ ਵਾ।
ਸਾਨੂੰ ਤਾਂ ਸੁਣਿਆ ਨਹੀਂ ਹਜੇ ਤੱਕ।
ਮੈਂ ਇਹਨੂੰ ਤੋਰੇ ਆਉਂਦੇ ਨੂੰ ਸੁਣਿਆ ਨਾ ਉੱਥੇ ਨੇੜੇ, ਪਤਾ ਨਹੀਂ ਕਿਹੜਾ ਉਹ ਗਾਣਾ ਜਿਹੜਾ ਮੈਂ ਆਪ ਬੁਲਾਵੇਂ, ਪਤਾ ਨਹੀਂ ਮੈਂ ਕੀ ਕਰਦੀ ਆ ਵਾ, ਇਹਨਾਂ ਇੰਨਾ ਕੁ ਸੁਣਿਆ ਇਹ ਗਾਣਾ,
ਠੀਕ ਹੈ ਨਾ, ਗਾਣੇ
ਉਹ ਮਿਸ ਪੂਜਾ ਦਾ ਗਾਣਾ ਨਹੀਂ ਹੈਗਾ।
ਪਤਾ ਨਹੀਂ ਕਿਹਦਾ ਵੀ ਆਹ ਗਾਣਾ ਵਾ।
ਮੈਂ ਕੱਲ ਪਰਸੋਂ ਇੰਟਰਵਿਊ ਦੇਖੀ ਸੀਗੀ, ਉਹ ਕੋਈ ਗਰੀਬ ਫੈਮਿਲੀ ਚੋਂ ਮੁੰਡਾ ਸੀਗਾ, ਉਹ ਵਿਚਾਰੇ ਦਾ ਗੀਤ ਚੱਲ ਪਿਆ। ਵੈਸੇ ਤਾਂ ਮੈਂ ਗੀਤ ਸੁਣਿਆ ਨਹੀਂ ਹੈਗਾ, ਪਰ ਮੈਂ ਉਹ ਇੰਟਰਵਿਊ ਹੈਗੀ ਸੁਣਦੀ ਹੁੰਦੀ ਉਹਦੇ 'ਚ ਦੇਖ।
ਨਹੀਂ ਤੂੰ ਹੋਰ ਦੀ ਗੱਲ ਕਰਦੀ ਤਾਂ ਪੁਰਾਣਾ ਗਾਣਾ ਇਹ ਮਿਸ ਪੂਜਾ ਦੀ ਆਵਾਜ਼ ਆ ਤਾਂ ਸਾਨੂੰ ਪੁਰਾਣੀ ਯਾਦ ਆਵਾਜ਼ ਉਹਦੀ ਨਹੀਂ ਭੁੱਲਦੀ ਹੈਗੀ।
ਹੋਰ I don't know.
ਫੈਂਟਾ ਮੰਗਾਇਆ ਹੋਇਆ ਸੀ ਡੈਡੀ ਨੇ। ਆਹ ਡੈਡੀ ਉਹਨਾਂ ਦੀ ਘੈਂਟ ਗੱਲ ਹੁੰਦੀ ਹੈ, ਮੈਂ ਦਿਖਾਉਣਾ ਇੱਕ ਮਿੰਟ। ਕੋਕ, ਫੈਂਟਾ, ਭੁਜੀਆ ਸਾਰਾ ਸਮਾਨ ਲਿਆ ਕੇ ਰੱਖਿਆ ਹੁੰਦਾ ਵਾ, ਕਿਸੇ ਨੇ ਵੀ ਕੁਛ ਖਾਣਾ ਰੋਟੀ ਤੋਂ ਬਿਨਾਂ। ਬਾਪੂ ਉਧਰ ਕੰਮ ਕਰਦਾ, ਨਿਆਣੇ ਇੱਧਰ ਪਿਕਨਿਕ ਮਨਾਉਣ ਆਏ ਹੋਏ ਨੇ। ਰਾਜ ਦੇ ਵਿੱਚ ਲੱਗਿਆ ਨਿਆਣੇ ਪਿਕਨਿਕ ਮਨਾਉਣ। ਡੈਡੀ ਨੇ ਸਾਤੋਂ ਮੰਗਾਇਆ ਫਰੂਟੀ, ਅਸੀਂ ਦੇਤਾ ਫੈਂਟਾ, ਪਰ ਬਾਅਦ ਚੋਂ ਦੇਖਿਆ ਮਾਜ਼ਾ ਮੈਂਗੋ ਪਿਆ ਸੀਗਾ ਸਾਈਡ ਤੇ, ਇਹ ਮੰਗਾਏ ਸੀ। ਹੁਣ ਉਹ ਕਹਿਣਗੇ ਵੀ ਤੁਸੀਂ ਇਹ ਭੇਜਣਾ ਸੀਗਾ, ਇਹਦਾ ਸਵਾਦ ਆਉਣਾ ਸੀਗਾ। ਬਸ ਮੁਕਾਉਣਾ।
ਮੈਂ ਤਾਂ ਥੋੜੀ ਜਿਹੀ ਪੀਤੀ ਆ।
ਆਪ ਕਿਉਂ ਆਪ ਪੂਰਾ ਗਲਾਸ
ਮੈਂ ਕਹਿੰਦਾ ਹੁਣ
ਆ ਆ ਪੂਰਾ ਗਲਾਸ ਪੀ ਗਏ।
ਪੀਤਾ ਇੰਨਾ ਭਰ ਕੇ ਪੂਰਾ।
ਮੈਂ ਕਹਿੰਦਾ ਹਲੇ ਭੁਜੀਏ ਦਾ ਆਰਡਰ ਵੀ ਦਿੱਤਾ ਵਾ, ਚਿਪਸ ਲੇਜ਼ ਐਂਡ ਭੁਜੀਆ।
ਗੋਲੇ ਵੀਰੇ ਨੂੰ ਫੋਨ ਕੀਤਾ।
ਟਰਾਲੀ ਵੀ ਕਾਫੀ ਭਰ ਗਈ, ਟੀਸੀ ਨਿਕਲਣੇ ਵਾਲੀ ਆ,
ਅਸੀਂ ਕੀ ਕਹਿੰਦੇ, ਡੈਡੀ ਕਹਿੰਦੇ ਹੁੰਦੇ ਆ ਤੂੰ ਆ ਕੇ ਬਰਾਬਰ ਖੜ ਗਈ, ਇਹੀ ਬਹੁਤ ਵੱਡੀ ਗੱਲ ਆ।
ਬਸ ਭਰ ਜਾਣੀ ਇੱਕ ਦੋ ਅਗਲੀ ਬੋਗੀ 'ਚ ਮੈਨੂੰ ਲੱਗਦਾ ਭਰ ਜਾਣੀ ਆ ਟਰਾਲੀ।
ਡੈਡੀ ਕਹਿੰਦੇ ਹੁੰਦੇ ਆ ਤੂੰ ਆ ਗਈ, ਇੰਨੇ ਨਾਲ ਹੀ ਝਾੜ ਵੱਜ ਜਾਣਾ।
ਮੈਂ ਡੈਡੀ ਤੋਂ ਅਪਡੇਟ ਲੈ ਕੇ ਫਿਰ ਤੁਸੀਂ ਦੋਨੇ ਜਾਣਾ ਚਾਹੁੰਦੇ ਹੋ ਇਹਦੇ ਉੱਤੇ?
ਯੈਸ, ਫੇਰ ਘਰੇ ਜਾਵਾਂਗੇ ਗੱਡੀ।
ਚਲ ਠੀਕ, ਮੈਂ ਪੁੱਛ ਕੇ ਆਉਣਾ ਫਿਰ।
ਇਹ ਭਰਨੇ ਵਾਲੀ ਆ।
ਹਾਂ, ਰੀਸੈਂਟਲੀ ਮੈਂ ਇੱਕ ਵੀਡੀਓ ਹੀ ਦੇਖਿਆ, ਤੁਸੀਂ ਵੀ ਦੇਖੀ ਹੋਣੀ ਆ, ਕੋਈ ਖਤਰਨਾਕ ਐਕਸੀਡੈਂਟ ਹੋਇਆ ਸੀ। ਕਿਸੇ ਮੁੰਡੇ ਨੇ ਕਮੈਂਟ ਕੀਤਾ ਸੀ ਮੇਰੇ ਚਾਚਾ ਹੀ ਸੀ, ਉਹਨਾਂ ਦੀ ਲੱਤ ਹੋ ਗਈ ਤੇ ਡੈਥ ਹੋ ਗਈ ਉਹਨਾਂ ਦੀ। ਸੋ ਮਸ਼ੀਨਰੀ ਬੜੀ ਖਤਰਨਾਕ ਆ ਜੀ, ਜਾਨ ਵਾਲੀ ਆ, ਧਿਆਨ ਨਾਲ ਕੰਮ ਕਰਨਾ ਚਾਹੀਦਾ ਤੇ ਵੀ। ਵੈਸੇ ਤਾਂ ਸਾਰੀ ਵੱਢੀ ਜਾਣੀ ਸੀ, ਪਰ ਡੈਡੀ ਕਹਿੰਦਾ ਜਦੋਂ ਆਪਾਂ ਜੀਰੀ ਲਾਈ ਉਹ ਵਾਲੀ ਦਾ ਜਿਹੜਾ ਸੀਗਾ ਵੀ ਕੋਈ ਵੀ ਨੰਬਰ ਹੁੰਦੇ ਨੇ ਜਿਹੜੇ ਮੈਨੂੰ ਬੜਾ ਪਤਾ ਨਹੀਂ, ਉਹ ਘੱਟ ਗਿਆ ਸੀਗਾ, ਇਸ ਲਈ ਉਰੇ ਹੋਰ ਲਾਇਆ ਹੋਇਆ, ਇਹ ਹਲੇ ਪੱਕੀ ਨਹੀਂ ਹੈਗੀ। ਸਿਮਿਲਰਲੀ ਇੱਧਰ ਆ, ਹੁਣ ਆਪਣੀ ਇੱਕ ਉੱਧਰ ਤਕੋਣ ਆ, ਟ੍ਰਾਇੰਗਲ ਆ, ਇੱਕ ਆ ਵੱਡਾ ਖੰਭਾ ਜਿਹੜਾ ਹਮੇਸ਼ਾ ਇਹਦੇ ਵਿੱਚ ਮਸ਼ੀਨ ਫਿਰਦੀ ਹੁੰਦੀ ਹੈ, ਬਹੁਤ ਵੱਡਾ ਖੰਭਾ ਇਹ।
ਇਹਦੇ ਥੱਲੇ ਮਸ਼ੀਨ ਜਾਂਦੀ ਹੈ ਜੀ?
ਹਾਂ, ਇਹਦੇ ਵਿੱਚ ਫਿਰਦੀ ਹੈ ਪੂਰੇ ਐਨ ਕਈ ਗੇੜੇ ਕੱਢ ਦਿੰਦੀ ਹੈ।
ਬਹੁਤ ਟਾਈਮ ਲੱਗਦਾ ਇਹਨੂੰ ਉੱਥੋਂ।
Are you serious?
ਹਾਂ, ਬਹੁਤ ਇਹਨੂੰ ਬਹੁਤ ਟਾਈਮ ਲੱਗ ਜਾਂਦਾ। ਹਾਂ
ਹਾਂ, ਸਾਨੂੰ ਤੁਸੀਂ ਬਹੁਤ ਚਿਰ ਰੁਕੋਗੇ ਉਰੇ?
ਹਾਂ ਦੇਖੀ ਬਹੁਤ ਟਾਈਮ ਲੱਗਣਾ ਹੁਣ ਤਾਂ।
ਨਹੀਂ, ਉਹ ਤਾਂ ਠੀਕ ਆ ਮੈਂ ਕਿਹਾ, ਪਰ ਉਹਦੇ ਥੱਲੇ ਮਸ਼ੀਨ ਵੜ ਜਾਂਦੀ ਆ।
ਵੜ ਕੇ ਐ ਘੁੰਮਦੀ ਆ ਪੂਰੀ, ਦੋ ਤਿੰਨ ਗੇੜੇ ਕੱਢਦੀ ਆ ਪੂਰੇ।
ਹਾਂ,
ਉਹ ਲੱਗਦਾ ਨਹੀਂ ਇੰਨਾ ਵੱਡਾ ਹਨਾ।
ਨੇੜੇ ਜਾ ਕੇ ਬਹੁਤ ਵੱਡਾ ਵਾ, ਕਈ ਖੰਭਿਆਂ ਬਾਅਦ ਇਹ ਖੰਭਾ ਲੱਗਦਾ ਵਾ, ਆਪਣੇ ਖੇਤ 'ਚ ਲੱਗਿਆ ਹੋਇਆ ਇਹ।
ਬ- ਹੈਗਾ ਵੱਡਾ ਬਹੁਤ ਆ।
ਤੇ ਇਹ ਖੰਭੇ ਦੇ ਕਰਕੇ ਸਾਡੇ ਨੇੜੇ ਕੋਈ ਵੀ ਉਹ ਨਹੀਂ ਲੰਘ ਸਕਦਾ ਹੈਗਾ।
ਹਾਈਵੇ ਹੋਈ ਵੇ ਕੁਛ।
ਹਾਈਵੇ ਹੋਈ ਵੀ ਨਹੀਂ ਲੰਘ ਸਕਦਾ। ਕੀ ਇਹ ਦੱਸ, ਇਹਦਾ ਕੁਝ ਮਿਲਿਆ ਨਹੀਂ, ਹਾਈਵੇ ਦੇ ਪੈਸੇ ਮਿਲਣੇ ਸੀ।
ਚਲ ਮੈਂ ਉੱਧਰ ਜਾਂਦਾ, ਮੈਂ ਤਾਂ ਕੰਮ ਕਰਨ, ਤੁਸੀਂ ਤਾਂ ਫਰੂਟੀਆਂ ਪੀ ਜਾਂਦੇ ਆ।
ਡੈਡੀ ਨੇ ਕਹਿਣਾ ਭਾਲਦੀ ਆ ਹਾਈਵੇ ਦੇ ਪੈਸੇ, ਜ਼ਮੀਨ ਜ਼ਮੀਨ ਵੰਡੀ ਜਾਣੀ ਆ।
ਤਿੰਨ ਵੱਜ ਗਏ ਜੀ, ਲੰਚ ਟਾਈਮ ਕਰ ਲਈਏ। ਟਰਾਲੀ ਭਰ ਗਈ, ਉਹਨਾਂ ਰਾਜਦੀਪ ਜਾਊਗਾ, ਉਹ ਤੋਂ ਬਾਅਦ ਥੋੜ੍ਹਾ ਜਿਹਾ ਥੱਬੇ ਜਿਹੇ ਰਖਾ ਕੇ ਫਿਰ ਮੈਂ ਤੇ ਮਹਿਕ ਜਾਵਾਂਗੇ। ਫਿਰ ਮੈਂ ਰਾਜਦੀਪ ਨੂੰ ਪਿਕ ਕਰਕੇ ਘਰੇ ਛੱਡ ਕੇ ਦੁਬਾਰਾ ਮੰਡੀ ਦੇ ਵਿੱਚ ਆਊਂਗਾ। ਫਿਰ ਡੈਡੀ ਆਉਣਗੇ ਮੰਡੀ ਦੇ ਵਿੱਚ, ਡੈਡੀ ਰਾਤ ਰਹਿਣਗੇ ਤੇ ਕੱਲ੍ਹ ਦਾ ਦਿਨ ਸ਼ਾਇਦ ਮੈਨੂੰ ਰਹਿਣਾ ਪੈਣਾ ਵਾ। ਸੋ ਦਾਲ ਲਿਆਂਦੀ ਆ, ਦਾਲ ਦੀ ਵੀ ਇਹਦੀ ਸਟੋਰੀ ਅੱਜ ਇੱਕ ਬੜੀ ਖਤਰਨਾਕ, ਸਾਨੂੰ ਵਾਪਸ ਮੁੜਨਾ ਪਿਆ ਸੀਗਾ ਉਹਦੇ ਕਰਕੇ, ਪਰ ਬਚਾਅ ਹੋ ਗਿਆ, ਦੱਸਣੀ ਨਹੀਂ ਹੈਗੀ।
ਦੱਸਣੀ ਨਹੀਂ ਹੈਗੀ। ਮੰਮੀ ਨੇ ਕਿਹਾ ਦੱਸਣੀ ਨਹੀਂ ਹੈਗੀ।
ਗੰਢੇ ਡੈਡੀ ਨੇ ਸਪੈਸ਼ਲ ਕਿਹਾ ਵੀ ਗੰਢੇ ਜ਼ਰੂਰ ਲੈ ਕੇ ਆਏ। ਮੈਂ ਇੱਕ ਵੀ ਦੇਖੀ ਸੀ ਕਿਸੇ ਵੈਦ ਦੀ, ਉਹ ਕਹਿੰਦੇ ਸੀਗੇ ਵੀ ਗੰਢੇ ਖਾਣ ਨਾਲ ਫਿਰ ਸਰੀਰ 'ਚ ਗਰਮੀ ਨਹੀਂ ਪੈਂਦੀ ਹੈਗੀ,
ਪਰ ਸਿੰਘ ਸਾਹਿਬ ਦੇ ਬੰਦ ਨੇ।
ਪਰ ਮੈਂ ਖਾ ਲੈਂਦਾ, ਇਹ ਤਾਂ ਕੁਛ ਨਹੀਂ ਹੁੰਦਾ।
ਪਰ ਇਹ ਡਾਕਟਰ ਦੀ ਗੱਲ ਨਹੀਂ ਮੰਨਦੇ। ਰੋਟੀ ਦਾ ਟਾਈਮ ਹੋ ਗਿਆ, ਬਾਕੀ ਸਾਰਿਆਂ ਨੇ ਖਾ ਲਈ, ਸਿੰਘ ਸਾਹਿਬ ਖਾਣ ਲੱਗੇ ਆ, ਮੈਂ ਤੇ ਰਾਜਦੀਪ ਰਹਿ ਗਏ। ਰੋ
ਤੇ ਮੈਂ ਇੱਕ ਵਿਚਾਰਾ ਕਿਸਾਨ ਜਿਹਨੇ ਹਜੇ ਤੱਕ ਰੋਟੀ ਨਹੀਂ ਖਾਧੀ, ਕੰਮ ਕਰਦਾ ਉਹ।
ਰੋਟੀਆਂ ਵੱਧ ਗਈਆਂ, ਫਿਨਿਸ਼ ਹੋ ਗਈਆਂ, ਖਤਮ ਹੋ ਗਈਆਂ ਹੁਣ,
ਤਾਂ ਮੈਂ ਕਹਿੰਦਾ ਖਾਣੀ ਆ।
ਕਿਉਂਕਿ ਰਾਜਦੀਪ ਕਹਿੰਦਾ ਮੈਂ ਤਾਂ ਫੋਕਲ ਪੁਆਇੰਟ ਤੇ ਜਾ ਕੇ ਖਾਊਂਗਾ।
ਦੇਖਦੇ ਹਾਂ ਉੱਥੇ, ਪਹਿਲਾਂ ਪਹੁੰਚ ਤਾਂ ਲੈਣ ਦੋ ਉੱਥੇ।
ਇਹਨੇ ਪੈਸੇ ਲੈ ਲਏ, ਉੱਥੇ ਜਾ ਕੇ ਬਰਗਰ ਲੈ ਲਈ, ਫਿਰ ਮੈਂ ਵੀ ਆ ਕੇ ਖਾਊਂਗੀ ਤੇਰੇ ਨਾਲ।
ਦੇਖਾਂ ਪਹਿਲਾਂ ਆ ਤਾਂ ਜਾ ਉੱਥੇ।
ਛੋਟਾ ਲਾਣੇਦਾਰ ਚੱਲਿਆ ਹੁਣ, ਛੋਟਾ ਕਿਰਸਾਨ।
ਗੇਰ ਲਾ ਦਿਓ ਮੈਨੂੰ।
ਉਹ ਇੱਕ ਗੱਲ ਆ ਵੀ ਮੋਟਰ ਤੇ ਆ ਕੇ ਹਰੇਕ ਚੀਜ਼ ਸਵਾਦ ਲੱਗਣ ਲੱਗ ਜਾਂਦੀ। ਗਰਮੀ ਬਹੁਤ ਅੱਜ ਵੀ, ਹਵਾ ਜਮਾਂ ਹੀ ਪੱਤਾ ਵੀ ਨਹੀਂ ਹਿੱਲ ਰਿਹਾ ਹੈਗਾ। ਕੱਲ੍ਹ ਵੀ ਡੈਡੀ ਕਹਿੰਦੇ ਐ ਨਹੀਂ ਸੀ, ਕੱਲ੍ਹ ਬਹੁਤ ਕੰਮ ਕੀਤਾ ਡੈਡੀ ਉਹਨਾਂ ਨੇ, ਕਹਿੰਦੇ ਕੱਲ੍ਹ ਵੀ ਬਹੁਤ ਗਰਮੀ ਸੀ, ਪ੍ਰਸ਼ਾਦਾ ਛਕ ਲਿਆ ਸਾਰਿਆਂ ਨੇ, ਮੈਂ ਹੀ ਰਹਿ ਗਿਆ ਸੀਗਾ। ਤੇ ਮੈਂ ਦਾ ਭੁਜੀਆ ਆ ਰਿਹਾ, ਭੁਜੀਆ ਹੀ ਛਕੂਗੀ ਮੈਨੂੰ ਲੱਗਦਾ। ਕੰਪੈਨ ਜਦੋਂ ਅੰਦਰੋਂ ਵੜਦੀ ਆ ਫੇਰ ਇਹ ਖੰਭੇ ਦਾ ਪਤਾ ਲੱਗਦਾ ਵੀ ਕਿੱਡਾ ਜ਼ਿਆਦਾ ਵੱਡਾ, ਕਿੰਨੇ ਜ਼ਿਆਦਾ ਏਰੀਆ ਦੇ ਵਿੱਚ ਫੈਲਿਆ ਹੋਇਆ ਵਾ। ਕੰਬਾਈਨ ਨਿੱਕੀ ਜਿਹੀ ਲੱਗਦੀ ਆ ਖੰਭੇ ਦੇ ਵਿੱਚ। ਇਹ ਸਾਡਾ ਦੇਸੀ ਆਈਫਲ ਟਾਵਰ ਆ ਜੀ, ਉੱਚਾ ਵੀ ਵਾਹ ਵਾ।
ਮੈਂ ਸਿੰਘ ਸਾਹਿਬ ਨੂੰ ਆਵਾਜ਼ਾਂ ਮਾਰ ਮਾਰ ਤੇ ਫੋਨ ਕਰ ਕਰ ਥੱਕ ਗਈ। ਮੈਂ ਚਾਹ ਬਣਾਈ ਆ, ਨਾ ਫੋਨ ਚੱਕ ਰਹੇ ਨੇ, ਨਾ ਹੀ ਆਵਾਜ਼ ਸੁਣ ਰਹੇ ਆ। ਉੱਥੇ ਰੌਲਾ ਬਹੁਤ ਪੈ ਰਿਹਾ, ਉੱਥੇ ਸੁਣਦਾ ਵੀ ਨਹੀਂ ਹੋਣਾ।
ਇਹ ਖੰਭੇ ਕਰਕੇ ਹੀ ਸਾਨੂੰ ਪ੍ਰੋਬਲਮ ਆਉਂਦੀ ਹੈ, ਜਿਵੇਂ ਚਾਰੇ ਖੁੰਝੇ ਨੇ, ਇਹ ਸਾਰੇ ਹੱਥਾਂ ਨਾਲ ਵੱਢਣੇ ਪੈਂਦੇ ਨੇ ਕਾਫੀ ਕਾਫੀ ਏਰੀਆ, ਕਿਉਂਕਿ ਉੱਥੇ ਕੰਬਾਈਨ ਚੱਲਦੀ ਨਹੀਂ ਹੈਗੀ। ਸੋ ਹੁਣ ਅਸੀਂ ਚਾਰੇ ਖੁੰਝਿਆਂ ਦੇ ਵਾਰੀ ਵਾਰੀ ਨਾਲ ਥੱਬੇ ਰੱਖੇ ਨੇ। ਹੋ ਗਰਮੀ ਨੇ ਬਸ ਕਰਾਤੀ। ਪਾਖਾ ਚੱਕ ਲਿਆ, ਪਾਖਾ ਤੇ ਘਰ ਨੂੰ ਚੱਲੇ। ਸਾਨੂੰ ਡੈਡੀ ਨੇ ਦੂਰੋਂ ਇਸ਼ਾਰਾ ਕੀਤਾ ਵੀ ਚਲੀ ਜਾਓ, ਸਾਨੂੰ ਲੱਗਿਆ ਕਿਤੇ ਕਹਿੰਦੇ ਨੇ ਬਹਿ ਜਾਓ, ਅਸੀਂ ਵੀਹ ਪੱਚੀ ਮਿੰਟ ਤੋਂ ਬੈਠੇ ਸੀਗੇ। ਲਾਸਟ ਟਰਾਲੀ ਭਰਨੇ ਵਾਲੀ ਆ। ਰਾਜਦੀਪ ਵੀ ਔਖਾ ਹੋਇਆ ਪਿਆ ਹੁਣ। ਸ਼ਾਇਦ ਪਹਿਲਾਂ ਮੰਡੀ 'ਚ ਜਾਵਾਂਗੇ, ਉੱਥੋਂ ਰਾਜਦੀਪ ਨੂੰ ਪਿਕ ਕਰਕੇ ਘਰੇ ਜਾਵਾਂਗੇ, ਫਿਰ ਮੈਂ ਬਾਈਕ ਲੈ ਕੇ ਦੁਬਾਰਾ ਮੰਡੀ ਦੇ ਵਿੱਚ ਆਉਂਗਾ। ਗਰਮੀ ਨੇ ਬੱਸ ਕਰਾਤੀ, ਸਾਰੇ ਕਹਿੰਦੇ ਸੀ ਬਹੁਤ ਗਰਮੀ ਆ, ਵੀ ਇੰਨੀ ਗਰਮੀ ਆ ਵੀ ਮੀਂਹ ਪੈਣ ਦੇ ਚਾਂਸ ਲੱਗਦੇ ਨੇ, ਕੱਲ੍ਹ ਨੂੰ ਮੀਂਹ ਪੈ ਸਕਦਾ।
ਅੱਸੂ ਦੇ ਵਿੱਚ ਭਾਦੋ ਵਾਲਾ ਮੌਸਮ ਚੱਲ ਰਿਹਾ ਆ।
ਜੇ ਨਾ ਪਵੇ ਮੀਂਹ ਤਾਂ ਵਧੀਆ। ਬਸ ਹੋ ਗਈ, ਮੀਂਹ ਚੂਸ ਲੈਂਦਾ, ਜਾਨ ਚੂਸ ਲੈਂਦਾ ਬੰਦੇ ਦੀ, ਸਿਰ ਜਿਹਾ ਦੁਖਣ ਲਾ ਦਿੰਦਾ। ਮੀਂਹ ਨਹੀਂ, ਸੌਰੀ, ਧੁੱਪ।
ਪਹਿਲਾਂ ਸੁਣਿਆ ਸੀਗਾ ਵੀ ਬੰਦੇ ਨੂੰ ਪੰਪ ਛਕਾ ਕੇ ਕੋਈ ਮਰਜ਼ੀ ਕੰਮ ਕਰਾ ਲਓ। ਅੱਜ ਰਾਜਦੀਪ ਨਾਲ ਉਹ ਕੰਮ ਮਨਰਾਜ ਨੇ ਕੀਤਾ ਆ। ਪਹਿਲਾਂ ਰਾਜਦੀਪ ਨੂੰ ਮੋਟਰ ਤੇ ਜਾ ਕੇ ਰਾਜੀ ਨਹੀਂ ਸੀ, ਫਿਰ ਉੱਥੋਂ ਭੱਜਣ ਨੂੰ ਤਿਆਰ ਸੀਗਾ। ਉੱਥੇ ਮਨਰਾਜ ਦਾ ਫੋਨ ਆ ਗਿਆ। ਮਨਰਾਜ ਨੇ ਰਾਜਦੀਪ ਨੂੰ ਇੰਨਾ ਉਹ ਕੀਤਾ ਵੀ ਜੇ ਤੁਸੀਂ ਜੀਰੀ ਸੁੰਨੀ ਛੱਡਤੀ, ਕਹਿੰਦਾ ਚੋਰੀ ਹੋ ਜੂਗੀ। ਮਨਰਾਜ ਨੇ ਮਤਲਬ ਉਹ ਗੱਲ ਰਾਜਦੀਪ ਦੇ ਦਿਮਾਗ 'ਚ ਇੰਨੀ ਕੁ ਬਿਠਾ ਦੀ। ਹੁਣ ਰਾਜਦੀਪ ਜੀਰੀ ਕੋਲੋਂ ਆਇਆ ਨਹੀਂ। ਡੈਡੀ ਨੇ ਸਾਨੂੰ ਭੇਜਿਆ ਸੀਗਾ ਵੀ ਉਹਨੂੰ ਭਾਵੇਂ ਘਰੇ ਲੈ ਜਾਓ, ਵੀ ਸਿੰਘ ਸਾਹਿਬ ਵਾਪਸ ਮੁੜ ਕੇ ਆ ਜਾਣਗੇ, ਵੀ ਘਰੇ ਛੱਡ ਕੇ ਵੀ ਚੱਲ ਓਨਾ ਚਿਰ ਸੁੰਨੀ ਛੱਡ ਦਿਓ। ਪਰ ਰਾਜਦੀਪ ਮੰਨਿਆ ਨਹੀਂ, ਕਹਿੰਦਾ ਨਹੀਂ ਰਿਸਕ ਨਹੀਂ ਲੈਣਾ ਹੈਗਾ, ਕਹਿੰਦਾ ਤੁਸੀਂ ਜਾਓ ਮੈਂ ਬੈਠਾ ਆ। ਰਾਜਦੀਪ ਨੇ ਵੀ ਬਹੁਤ ਕੰਮ ਕੀਤਾ, ਕੰਮ ਤਾਂ ਨਹੀਂ ਕੀਤਾ ਚਲੋ ਰਾਖੀ ਕੀਤੀ, ਬਹੁਤ ਵੱਡਾ ਕੰਮ ਆ ਉਹ ਵੀ।
ਇਹਨਾਂ ਨਾਲ ਮਾੜੀ ਹੋ ਗਈ, ਇਹ ਬਰਗਰ ਖਾਣ ਨੂੰ ਫਿਰਦੇ ਸੀ, ਉਹ ਬਰਗਰ ਵਾਲੀ ਉਰੇ ਦੁਕਾਨ ਹੀ ਬੰਦ ਹੋ ਗਈ।
ਅੱਜ ਵੈਸੇ ਸਾਡਾ ਦਿਨ ਹੀ ਮਾੜਾ ਸੀ, ਤਾਂ ਸਾਡੇ ਨਾਲ ਘਟਨਾਵਾਂ ਭੈੜੀਆਂ ਹੀ ਹੋ ਰਹੀਆਂ ਨੇ। ਤੇ ਸਿੰਘ ਸਾਹਿਬ ਨੇ ਬਹੁਤ ਕੰਮ ਕੀਤਾ ਅੱਜ। ਡੈਡੀ ਤਾਂ ਚਲੋ ਕਰਦੇ ਕਰਦੇ ਆ, ਡੈਡੀ ਤਾਂ ਮੇਨ ਹੋਣੇ, ਡੈਡੀ ਕੰਮ ਕਰਦੇ ਆ ਮੇਨ ਤਾਂ, ਪਰ ਇਹਨਾਂ ਨੇ ਚਲੋ ਬਹੁਤ ਹੈਲਪ ਕੀਤੀ ਅੱਜ। ਹੁਣ ਇੱਕ ਵਾਰ ਮੈਨੂੰ ਘਰੇ ਛੱਡ ਕੇ ਆਉਂਦੇ ਹੈਗੇ, ਬਾਕੀ ਫਿਰ ਇਹਨਾਂ ਨੇ ਵਾਪਸ ਇਹਨਾਂ ਨੂੰ ਜਾਣਾ ਪੈਣਾ ਆ ਉੱਥੇ ਜੀਰੀ ਦੀ ਰਾਖੀ। ਉੱਧਰ ਰਾਜਦੀਪ ਬਿਠਾਇਆ ਆ, ਪਰ ਉਹ ਇਕੱਲਾ ਔਖਾ ਹੋ ਜਾਂਦਾ ਆ। ਪਰ ਇਹ ਜਾਣਗੇ, ਫਿਰ ਡੈਡੀ ਆ ਜਾਣਗੇ ਉੱਥੇ, ਡੈਡੀ ਨੇ ਰਾਤ ਨੂੰ ਰੁਕਣਾ ਆ, ਇਹ ਰਾਤ ਨੂੰ ਵਾਪਸ ਆ ਜਾਣਗੇ ਦੋਨੇ ਜਾਣੇ। ਤੇ ਆਪਾਂ ਹੁਣ ਘਰੇ ਚੱਲਦੇ ਆ। ਘਰੇ ਵੀ ਮੈਨੂੰ ਲੱਗਦਾ ਮੰਮੀ ਚਾਚੀ ਲਸਣ ਲਾਉਣ ਲੱਗੇ ਹੋਣਗੇ, ਸ਼ਾਇਦ ਲਾ ਤਾ ਹੋਵੇ।
ਹੁਣ ਤੱਕ ਤਾਂ ਲਾਤਾ ਹੋਣਾ ਟਾਈਮ ਹੋ ਗਿਆ।
ਹਾਂਜੀ।
ਕਹਿੰਦੇ ਏਰੀਏ ਦੇ ਦੋ ਵੱਡੇ ਕਹਿੰਦੇ ਕਹਾਉਂਦੇ ਸਰਦਾਰ ਬੈਠੇ ਨੇ ਮੰਡੀ ਦੇ ਵਿੱਚ, ਪਰ ਸਾਨੂੰ ਕੋਈ ਨਹੀਂ ਪੁੱਛ ਰਿਹਾ। ਹਨੇਰਾ ਹੋ ਗਿਆ ਵਾ, ਮੱਛਰ ਬਹੁਤ ਆ। ਰਾਜਦੀਪ ਕਹਿੰਦਾ ਮੇਰੇ ਮੱਛਰ ਬਹੁਤ ਲੜੀ ਜਾਂਦਾ, ਇਹਦਾ ਮਿੱਠਾ ਖੂਨ ਵੀ ਜ਼ਿਆਦੇ ਆ। ਰਾਜਦੀਪ ਨੇ ਅੱਜ ਜਿੰਨੀ ਡਾਈਟਿੰਗ ਮੈਨੂੰ ਲੱਗਦਾ ਕਦੇ ਕੀਤੀ ਆ ਰਾਜਦੀਪ?
ਕਾ ਬਹੁਤ।
ਕੀਤੀ ਆ?
ਹੂੰ, ਇੱਕ ਵਾਰ ਇੱਕ, ਇੱਕ ਦਿਨ ਮੈਂ ਕੁਛ ਨਹੀਂ ਖਾਧਾ ਸੀ।
ਅੱਜ ਰਾਜ ਨੇ ਸਵੇਰ ਦੀ ਰੋਟੀ ਖਾਧੀ ਅੱਜ ਨਾ। ਹੁਣ ਚਿਪਸ ਲਿਆਇਆ ਮੈਂ ਘਰੋਂ ਫਟਾਫਟ, ਕਾਹਲੀ ਚ ਆਇਆ ਮੈਂ ਵੀ, ਜੋ ਮੈਨੂੰ ਮਿਲਿਆ ਕਿ ਭੁਜੀਆ ਵੀ ਲਿਆਂਦਾ, ਪਰ ਉਹ ਇਹਨੇ ਪਸੰਦ ਨਹੀਂ ਹੈਗਾ।